ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਜ਼ਿਲ੍ਹਾ ਪ੍ਰਸ਼ਾਸਨ ਸੁਰੱਖਿਆ ਨੂੰ ਲੈ ਕੇ ਹੋਇਆ ਪੱਬਾਂ ਭਾਰ। ਪੁਲਿਸ ਦੇ ਉੱਚ ਅਧਿਕਾਰੀਆਂ, ਡੀਸੀ ਅਤੇ ਸਿਵਲ ਪ੍ਰਸ਼ਾਸਨ ਸਣੇ ਬਠਿੰਡਾ ਦੇ ਵਿੱਚ ਕੱਢਿਆ ਗਿਆ ਅੱਜ ਫਲੈਗ ਮਾਰਚ। ਲੋਕਾਂ ਦੇ ਵਿੱਚ ਸੁਰੱਖਿਅਤ ਮਾਹੌਲ ਸੰਰਚਨਾ ਹੀ ਹੈ ਸਾਡਾ ਮਕਸਦ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੀਆਂ ਸੜਕਾਂ ਦੀਆਂ, ਜਿੱਥੇ ਕਿ ਅੱਜ ਭਾਰੀ ਪੁਲਿਸ ਫੋਰਸ ਅਤੇ ਜ਼ਿਲ੍ਹਾ ਪੁਲਿਸ ਮੁਖੀ ਸਣੇ ਡਿਪਟੀ ਕਮਿਸ਼ਨਰ ਬਠਿੰਡਾ ਅਤੇ ਸਿਵਲ ਪ੍ਰਸ਼ਾਸਨ ਦੇ ਵੱਲੋਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਬਠਿੰਡਾ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ ਅਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਰਕਰਾਰ ਰੱਖਣ ਦਾ ਸੰਦੇਸ਼ ਲੋਕਾਂ ਨੂੰ ਦਿੱਤਾ ਗਿਆ। ਪੂਰੀ ਜਾਣਕਾਰੀ ਸੁਣਦੇ ਹਾਂ SSp ਬਠਿੰਡਾ ਤੋਂ।
ਮਾਨਯੋਗ ਚੋਣ ਕਮਿਸ਼ਨ, ਮਾਨਯੋਗ ਡੀਜੀਪੀ ਸਾਹਿਬ ਤੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਦੇ ਨੂੰ ਮੁੱਖ ਰੱਖਦੇ ਹੋਏ ਅੱਜ ਆਪਣੇ ਡੀਸੀ ਸਾਹਿਬ ਨਾਲ, ਸਿਵਲ ਪ੍ਰਸ਼ਾਸਨ ਦੇ ਬਾਕੀ ਅਫਸਰਾਂ ਨਾਲ, ਪੁਲਿਸ ਦੇ ਜੀਓ ਸਾਹਿਬਾਨ, ਪੀਸੀਆਰ ਅਤੇ ਸਾਰੇ ਥਾਣਿਆਂ ਦੀ ਫੋਰਸ, ਡੀਐਸਪੀ, ਐਸਐਚਓ ਨਾਲ ਅਸੀਂ ਇਹ ਫਲੈਗ ਮਾਰਚ ਸਾਰੇ ਇਕੱਠੇ ਹੋ ਕੇ ਕਰ ਰਹੇ ਹਾਂ। ਇਹ ਕੌਨਫੀਡੈਂਸ ਬਿਲਡਿੰਗ ਮੈਜਰ ਹੁੰਦਾ ਹੈ, ਜਿਹਦਾ ਮਕਸਦ ਹੁੰਦਾ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਕਰਨਾ ਕਿ ਪੂਰਾ ਪ੍ਰਸ਼ਾਸਨ, ਪੁਲਿਸ ਸਾਡੇ ਨਾਲ ਖੜੀ ਹੈ। ਚੋਣਾਂ 'ਚ ਕਿਸੇ ਤਰੀਕੇ ਦਾ ਕੋਈ ਵਿਘਨ ਪਾਏਗਾ, ਉਹਨੂੰ ਇਹ ਸੰਦੇਸ਼ ਦੇਣਾ ਕਿ ਅਸੀਂ ਜਿਹੜਾ ਹੈ ਲਾਅ ਐਂਡ ਆਰਡਰ ਨੂੰ ਅਪਹੋਲਡ ਕਰਾਂਗੇ ਤੇ ਕਾਨੂੰਨ ਦੇ ਮੁਤਾਬਿਕ ਹੀ ਚੱਲਾਂਗੇ। ਅੱਜ ਡੀਸੀ ਸਾਹਿਬ ਦੇ ਨਾਲ ਅਸੀਂ ਫਲੈਗ ਮਾਰਚ ਕਰਾਂਗੇ, ਪੈਦਲ ਮਾਰਚ ਕਰਾਂਗੇ। ਇਸ ਤੋਂ ਬਾਅਦ ਕਈ ਪੋਲਿੰਗ ਬੂਥਾਂ ਦਾ ਵੀ ਦੌਰਾ ਕਰਾਂਗੇ, ਪਿੰਡਾਂ ਦਾ ਵੀ ਦੌਰਾ ਕਰਾਂਗੇ। Thank you.
Sir, ਕਿੰਨੇ ਪੁਲਿਸ ਮੁਲਾਜ਼ਮ ਫਲੈਗ ਮਾਰਚ ਸ਼ਾਮਲ ਹੋਏ?
ਮੈਂ ਤੁਹਾਨੂੰ ਦੱਸਿਆ ਜੀ, 12 ਥਾਣਿਆਂ ਦੇ ਐਸਐਚਓਜ਼ ਹੈਗੇ, 8 ਡੀਐਸਪੀਜ਼ ਹੈਗੇ, 2 ਐਸਪੀਜ਼ ਹੈਗੇ, ਅਸੀਂ ਹੈਗੇ ਆ, ਡੀਸੀ ਸਾਹਿਬ ਹੈਗੇ, ਐਸਡੀਐਮ ਸਾਹਿਬ ਹੈਗੇ ਹੈ ਤੇ ਕਾਫੀ ਸਾਰੀ ਫੋਰਸ ਵੀ ਨਾਲ ਹੈਗੀ ਹੈ, ਪੀਸੀਆਰ ਦੇ ਮੁਲਾਜ਼ਮ ਹੈਗੇ ਹੈ ਤੇ ਇੰਨੀ ਇਸ ਤਰੀਕੇ ਦੀ ਤੁਸੀਂ ਸਮਝ ਲਓ ਕਿ 400 ਤੋਂ ਵੱਧ ਫੋਰਸ ਲੈ ਕੇ ਅਸੀਂ ਕਰ ਰਹੇ ਹਾਂ।
ਸਰ, ਕੋਈ ਪੈਰਾਮਿਲਟਰੀ ਫੋਰਸ ਵੀ ਆਈ ਗਈ ਹੈ ਜੀ ਬਠਿੰਡੇ?
ਸੀਏਪੀਐਫ ਜਿਹੜੀ ਆਈ ਹੋਈ ਹੈ, ਸੀਏ ਤੁਸੀਂ ਦੇਖ ਹੀ ਰਹੇ ਹੋ, ਪੈਰਾਮਿਲਟਰੀ ਫੋਰਸ ਜਿਹਨੂੰ ਸੈਂਟਰਲ ਆਰਮਡ ਪੁਲਿਸ ਫੋਰਸ ਕਹਿੰਦੇ ਆ, ਸੀਆਰਪੀਐਫ ਦੀ, ਉਹ ਵੀ ਸਾਡੇ ਨਾਲ ਹੈ।
ਬਠਿੰਡੇ 'ਚ ਕਿਹੜੇ ਕਿਹੜੇ ਜਗ੍ਹਾ?
ਪੂਰਾ ਸ਼ਹਿਰ ਕਵਰ ਕਰਾਂਗੇ, ਪਿੰਡ ਪਿੰਡ ਵੀ ਕਵਰ ਕਰਾਂਗੇ ਜੀ। ਇਹ ਅੱਗੇ ਵੀ ਚੱਲਦੇ ਰਹਿਣਗੇ।
ਸਰ, ਬਠਿੰਡਾ ਨਿਵਾਸੀਆਂ ਨੂੰ ਤੁਹਾਡਾ ਕੀ ਮੈਸੇਜ ਹੈ ਜੀ?
ਕਾਨੂੰਨ ਦੀ ਪਾਲਣਾ ਕਰੋ ਜੀ, ਉਹੀ ਸਾਡਾ ਮਕਸਦ ਹੈ ਤੇ ਉਹੀ ਸਾਡਾ ਮੈਸੇਜ ਹੈ।